ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜੇਕਰ ਤੁਸੀਂ 10ਵੀਂ ਪਾਸ ਹੋ ਤੇ ਸਰਕਾਰੀ ਨੌਕਰੀ ਲਈ ਤਲਾਸ਼ ਕਰ ਰਹੇ ਹੋ, ਤਾਂ BSF ਵੱਲੋਂ ਕਾਂਸਟੇਬਲ ਟ੍ਰੇਡਮੈਨ ਦੀ ਭਰਤੀ ਆ ਚੁੱਕੀ ਹੈ। ਇਹ ਜੋ ਭਰਤੀ ਹੈ, ਮੁੰਡੇ ਤੇ ਕੁੜੀਆਂ ਦੋਨੋਂ ਅਪਲਾਈ ਕਰ ਸਕਦੇ ਹਨ। ਤਾਂ ਇਸ ਲਈ ਜੋ ਘੱਟ ਤੋਂ ਘੱਟ ਜਿਹੜੀ ਕੁਆਲੀਫਿਕੇਸ਼ਨ ਰੱਖੀ ਹੈ, ਯਾਨੀ ਯੋਗਤਾ 10ਵੀਂ ਪਾਸ ਹੋਣੀ ਚਾਹੀਦੀ ਹੈ। ਮੁੰਡੇ ਤੇ ਕੁੜੀਆਂ ਦੋਨੋਂ ਅਪਲਾਈ ਕਰ ਸਕਦੇ ਹਨ। ਇਸ ਲਈ ਜੋ ਉਮਰ ਸੀਮਾ ਹੈ, ਘੱਟ ਤੋਂ ਘੱਟ 18 ਸਾਲ, ਵੱਧ ਤੋਂ ਵੱਧ 25 ਸਾਲ, ਪਰ SC ਅਤੇ BC ਲਈ 5 ਸਾਲ ਦੀ ਛੋਟ ਹੈ, ਯਾਨੀ ਕਿ 30 ਸਾਲ ਤੱਕ ਕੈਂਡੀਡੇਟ ਅਪਲਾਈ ਕਰ ਸਕਦਾ ਹੈ। ਇਸ ਲਈ ਕੋਈ ਫੀਸ ਨਹੀਂ ਲਈ ਜਾਵੇਗੀ। ਇਸ ਨੂੰ ਅਪਲਾਈ ਕਰਨ ਜਿਹੜੀ ਲਾਸਟ ਡੇਟ ਹੈ ਜੀ, ਉਹ 18 ਤਰੀਕ 8ਵਾਂ ਮਹੀਨਾ 2025 ਹੈ। ਸਭ ਤੋਂ ਪਹਿਲਾਂ ਸਿਲੈਕਸ਼ਨ ਪ੍ਰੋਸੈਸ ਦੀ ਗੱਲ ਕਰੀਏ, ਪਹਿਲਾਂ ਫਿਜ਼ੀਕਲ ਟੈਸਟ ਹੋਵੇਗਾ ਅਤੇ ਬਾਅਦ 'ਚ ਲਿਖਤੀ ਪੇਪਰ ਹੋਵੇਗਾ। ਜੇਕਰ ਤੁਸੀਂ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਸਾਡੇ WhatsApp number 'ਤੇ ਨੰਬਰ ਦਿੱਤਾ ਹੋਇਆ ਹੈ, ਉਸ 'ਤੇ ਡਾਕੂਮੈਂਟ ਭੇਜ ਕੇ ਅਪਲਾਈ ਕਰਵਾ ਸਕਦੇ ਹੋ। ਤੇ ਹੋਰ ਨਵੀਂ ਜਾਣਕਾਰੀ ਪ੍ਰਾਪਤ ਕਰਨ ਲਈ ਸਾਡੇ ਚੈਨਲ ਨਾਲ ਜੁੜੇ ਰਹੋ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਾਡੇ ਪੇਜ ਨੂੰ ਫੋਲੋ ਕਰਨਾ ਨਾ ਭੁੱਲਣਾ, ਤਾਂ ਜੋ ਨਵੀਂ ਜਾਣਕਾਰੀ ਸਮੇਂ ਸਿਰ ਮਿਲਦੀ ਰਹੇ।